ਮੈਂ ਮਾਂ ਦਰ ਜਾਣਾ ਭਗਤੋ, ਸੁਣੀਆਂ ਸਿਫਤਾਂ ਦਰਬਾਰ ਦੀਆਂ। ਮੈਂ ਮਾਂ ਦਰ ਜਾਣਾ ਭਗਤੋ, ਸੁਣੀਆਂ ਸਿਫਤਾਂ ਦਰਬਾਰ ਦੀਆਂ। ਮੈਨੂੰ ਲੱਗੀਆਂ ਤਾਂਘਾਂ ਰਹਿਣ ਸਦਾ, ਲੱਗੀਆਂ ਤਾਂਘਾਂ ਰਹਿਣ ਸਦਾ, ਭੋਲੀ ਮਾਂ ਦੇ ਪਿਆਰ ਦੀਆਂ। ਮੈਂ ਮਾਂ ਦਰ ਜਾਣਾ ਭਗਤੋ, ਸੁਣੀਆਂ ਸਿਫਤਾਂ ਦਰਬਾਰ ਦੀਆਂ। ਮਾਂ ਦਰ ਜਾਣਾ ਭਗਤੋ, ਸੁਣੀਆਂ ਸਿਫਤਾਂ ਦਰਬਾਰ ਦੀਆਂ। ਬੱਚਿਆਂ ਨੂੰ ਚਰਨੀਂ ਲਾਵੇ ਮਾਂ, ਭਗਤਾਂ ਨੂੰ ਸਹਾਰਾ ਦੇਂਦੀ ਏ। ਕਿਸ਼ਤੀ ਦਰਿਆ ਵਿੱਚ ਡੁੱਬਦੀ ਨੂੰ ਮਾਂ ਆਪ ਕਿਨਾਰਾ ਦੇਂਦੀ ਏ। ਕਿਸ਼ਤੀ ਦਰਿਆ ਵਿੱਚ ਡੁੱਬਦੀ ਨੂੰ ਮਾਂ ਆਪ ਕਿਨਾਰਾ ਦੇਂਦੀ ਏ। ਮਾਂ ਸਭ ਦਾ ਦੁੱਖ ਸੁੱਖ ਵੇਖਦੀ ਏ, ਮਾਂ ਸਭ ਦਾ ਦੁੱਖ ਸੁੱਖ ਵੇਖਦੀ ਏ। ਕਿਆ ਬਾਤਾਂ ਮਾਂ ਸਰਕਾਰ ਦੀਆਂ। ਮੈਂ ਮਾਂ ਦਰ ਜਾਣਾ ਭਗਤੋ, ਸੁਣੀਆਂ ਸਿਫਤਾਂ ਦਰਬਾਰ ਦੀਆਂ। ਮੈਂ ਮਾਂ ਦਰ ਜਾਣਾ ਭਗਤੋ, ਸੁਣੀਆਂ ਸਿਫਤਾਂ ਦਰਬਾਰ ਦੀਆਂ। ਨੀ ਸਾ ਰੇ ਸਾ ਸਾ ਰੇ ਗ ਰੇ ਰੇ ਗ ਮ ਗ। ਨੀ ਸਾ ਰੇ ਸਾ ਸਾ ਰੇ ਗ ਰੇ ਰੇ ਗ ਮ ਗ। ਲੜ ਫੜਿਆ ਜਿਸਨੇ ਅੰਬੇ ਦਾ, ਉਸਨੇ ਹੀ ਮੰਜ਼ਿਲ ਪਾਈ ਏ। ਕੱਟ ਦੇਵੇ ਬੰਧਨ 84 ਦੇ, ਜੀਵਨ ਹੋਵੇ ਸੁਖਦਾਈ ਏ। ਕੱਟ ਦੇਵੇ ਬੰਧਨ 84 ਦੇ, ਜੀਵਨ ਹੋਵੇ ਸੁਖਦਾਈ ਏ।
ਅੱਜ ਮਾਂ ਭਦਰਕਾਲੀ ਜੀ ਦਾ ਜਿਹੜਾ ਮੇਲਾ ਹੈ, ਮਾਂ ਭਦਰਕਾਲੀ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਵਾ ਕੇ ਅੱਜ ਉਹਨਾਂ ਦੇ ਕੋਲੋਂ ਅਸ਼ੀਰਵਾਦ ਲੈਣ ਆਇਆ ਵਾਂ ਕਿ ਇਹ ਸਾਡੇ ਸ਼ਹਿਰ ਦੇ ਉੱਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ ਮਾਤਾ ਜੀ, ਔਰ ਸਾਨੂੰ ਸਾਰਿਆਂ ਨੂੰ ਸ਼ਕਤੀ ਦੇਣ ਕਿ ਅਸੀਂ ਸ਼ਹਿਰ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰ ਸਕੀਏ ਔਰ ਸਾਰੇ ਜਿਹੜਾ ਅੰਮ੍ਰਿਤਸਰ ਨੂੰ ਖੁਸ਼ਹਾਲ ਬਣਾ ਸਕੀਏ। ਸੋ ਅੱਜ ਮਾਂ ਭਦਰਕਾਲੀ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਮਾਂ ਭਦਰਕਾਲੀ ਸਾਨੂੰ ਸ਼ਕਤੀ ਦੇ, ਅਸੀਂ ਆਪਣੇ ਸ਼ਹਿਰ ਨੂੰ ਹੋਰ ਵੀ ਬਿਹਤਰ ਜਿਹੜਾ ਬਣਾ ਸਕੀਏ। ਧੰਨਵਾਦ ਜੀ।
ਮੰਦਿਰ ਦੇ ਆਲੇ ਦੁਆਲੇ ਵੀ ਜਿਹੜੇ ਮੇਅਰ ਸਾਹਿਬ ਕੰਮ ਕੀਤੇ ਜਾਣਗੇ?
ਗੋਬਿੰਦ ਜੀ ਮੇਰੇ ਨਾਲ ਖੜੇ ਨੇ, ਮੰਦਿਰ ਦੇ ਜਿਹੜੇ ਮੁੱਖ ਸੇਵਾਦਾਰ ਨੇ, ਜਿਵੇਂ ਕਹਿਣਗੇ ਇਹਨਾਂ ਨੂੰ ਬਿਲਕੁਲ ਕਿਸੇ ਕੰਮ ਤੋਂ ਵੀ ਨਾਂਹ ਨਹੀਂ ਹੋਏਗੀ। ਉਹ ਅਸੀਂ ਇਸ ਮੇਲੇ ਤੋਂ ਬਾਅਦ ਜਦੋਂ ਫ੍ਰੀ ਹੁੰਦੇ ਨੇ, ਅਸੀਂ ਬਹਿ ਕੇ ਇਹ ਮੰਦਿਰ ਲਈ ਵੀ ਜੋ ਕਰ ਸਕਾਂਗੇ ਵੱਧ ਤੋਂ ਵੱਧ ਕਰਾਂਗੇ। ਧੰਨਵਾਦ।
ਨਾਮ ਬੋਲ ਦਿਓ, ਦੱਸ ਦਿਓ ਅੱਜ ਦੇ ਮੇਲੇ ਬਾਰੇ।
ਸਾਰਿਆਂ ਤੋਂ ਪਹਿਲੇ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਮਾਤਾ ਦੀ। ਔਰ ਮੇਰਾ ਨਾਮ ਮਹੰਤ ਗੋਬਿੰਦ ਸ਼ਰਮਾ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਮਹਾਰਾਣੀ ਭਦਰਕਾਲੀ ਜੀ ਦੇ ਮੇਲੇ ਦੀ ਬਹੁਤ-ਬਹੁਤ ਵਧਾਈ। ਇਹ ਮੇਲਾ ਜੋ ਕਿ ਕਈ ਸੌ ਸਾਲਾਂ ਤੋਂ ਚੱਲਿਆ ਆ ਰਿਹਾ, ਬੜਾ ਹੀ ਪ੍ਰਾਚੀਨ ਮੇਲਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਆ ਕੇ ਮਹਾਰਾਣੀ ਦੇ ਅੱਗੇ ਨਤਮਸਤਕ ਹੁੰਦੇ ਨੇ ਔਰ ਮਹਾਰਾਣੀ ਕੋਲੋਂ ਆਪਣੀ ਸ਼ਰਧਾ ਅਨੁਸਾਰ ਜੋ ਜੋ ਉਹਨਾਂ ਦੀ ਮਨੋਕਾਮਨਾ ਹੁੰਦੀ ਹੈ, ਉਹਦੀ ਪੂਰਤੀ ਵਾਸਤੇ ਅਰਦਾਸ ਕਰਦੇ ਨੇ।
ਮੇਅਰ ਸਾਹਿਬ ਵੀ ਆਏ ਅੱਜ?
ਜੀ, ਸ਼ਹਿਰ ਦੇ ਕਈ ਮਹਾਨ ਹਸਤੀਆਂ, ਮੇਅਰ ਸਾਹਿਬ, ਸੋਨੀ ਸਾਹਿਬ, ਵਿਕਾਸ ਜੀ, ਹੋਰ ਵੀ ਬੜੇ ਸਾਹਿਬਾਨ ਜਿਹੜੇ ਆਦਰਨੀय ਮਾਨਨੀय ਸਾਹਿਬਾਨ ਨੇ, ਸਾਰੇ ਆਉਂਦੇ ਨੇ। ਜੱਜ ਸਾਹਿਬ ਆਏ ਨੇ, ਬੜੇ ਤਰ੍ਹਾਂ ਦੀਆਂ ਹਸਤੀਆਂ ਜਿਹੜੀਆਂ ਆ ਕੇ ਮਹਾਰਾਣੀ ਦੇ, ਕਿਉਂਕਿ ਸਭ ਤੋਂ ਪਹਿਲੇ ਅਸੀਂ ਇੱਕ ਇਨਸਾਨ ਆ ਔਰ ਸਮਾਜ ਦੀ ਭਲਾਈ ਵਾਸਤੇ ਅਸੀਂ ਇਹ ਅਰਦਾਸ ਕਰਨੇ ਆ ਭਗਵਤੀ ਦੇ ਕਿ ਹੇ ਮਹਾਰਾਣੀ, ਸਾਨੂੰ ਤਰੱਕੀ ਦੇ ਔਰ ਸਾਡੇ ਨਾਲ ਬਾਕੀ ਸਮਾਜ ਨੂੰ ਵੀ ਤਰੱਕੀ ਦੇ। ਇਹ ਸਾਡੇ ਧਰਮ ਦਾ ਇੱਕ ਆਧਾਰ ਹੈਗਾ, ਕਿਉਂਕਿ ਅਸੀਂ ਆਪਣੇ ਧਰਮ ਨੂੰ ਸਾਰੇ ਜਹਾਨ ਨੂੰ ਅਸੀਂ ਆਪਣਾ ਵਸੁਧੈਵ ਕੁਟੁੰਬਕਮ ਸਾਡਾ ਹੈ ਮੇਨ ਮੋਟੋ ਹੈਗਾ, ਅਸੀਂ ਉਹਦੇ ਤੇ ਹੀ ਕੰਮ ਕਰਦੇ ਹਾਂ ਕਿਉਂਕਿ ਸਾਡਾ ਧਰਮ ਹੈ, ਸਾਨੂੰ ਸਿਖਾਉਂਦਾ ਹੈ।
ਹੋਰ ਕਾਫੀ ਜਿਹੜਾ ਉਤਸ਼ਾਹ ਸੰਗਤਾਂ ਹੈ, ਰਸ਼ ਹੈ ਅੱਜ ਮੇਲੇ 'ਚ।
ਦੇਖੋ ਜੀ, ਤੁਸੀਂ ਆਪ ਇਸ ਬਾਰੇ ਸਾਰੇ ਸ਼ਹਿਰ ਨੂੰ ਕੀ ਸਾਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਮਹਾਰਾਣੀ ਦਾ ਰੂਪ ਜਿਹੜਾ ਹੈ, ਉਹ ਹਨੇਰੀਆਂ ਦੇ ਰੂਪ ਦੇ ਵਿੱਚ ਪਹਿਲੇ ਦਰਸ਼ਨ ਹੁੰਦੇ ਨੇ ਔਰ ਮੇਲੇ ਤੋਂ ਪਹਿਲੇ ਹੀ ਮਹਾਰਾਣੀ ਨੇ ਆਪਣਾ ਵਿਕਰਾਲ ਰੂਪ ਵਿਖਾ ਕੇ, ਬੜੀ ਤੇਜ਼ ਹਨੇਰੀ ਆਈ, ਮਹਾਰਾਣੀ ਨੇ ਆਪਣੇ ਪ੍ਰਗਟਾਵੇ ਦਾ ਇੱਕ ਪ੍ਰਮਾਣ ਦਿੱਤਾ ਔਰ ਇੱਕ ਸੱਦਾ ਹੁੰਦਾ ਮਹਾਰਾਣੀ ਵੱਲੋਂ ਭਗਤਾਂ ਨੂੰ ਸਾਰਿਆਂ ਨੂੰ ਕਿ ਮੇਰਾ ਮੇਲਾ ਆ ਗਿਆ ਤੇ ਮੇਰੇ ਦਰਸ਼ਨ ਕਰਨ ਨੂੰ ਤੁਸੀਂ ਆ ਸਕਦੇ ਹੋ। ਔਰ ਅੱਗੇ ਦੀ ਤਰ੍ਹਾਂ ਹੀ ਹਰ ਵਾਰੀ ਜਿਸ ਤਰ੍ਹਾਂ ਅਸੀਂ ਕਰਨੇ ਆ, ਮਹਾਰਾਣੀ ਦਾ ਹਵਨ ਯੱਗ ਹੋਇਆ, ਬ੍ਰਹਮ ਭੋਜ ਹੋਇਆ, ਲੰਗਰ ਵੰਡੇ ਗਏ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਲੰਗਰ ਲੱਗਾ ਹੈ। ਸਾਡੇ ਸੇਵਾਦਾਰ ਨੇ ਬੜੇ ਪ੍ਰਾਚੀਨ, ਜਿਹੜੇ ਇਹਨਾਂ ਦੀਆਂ ਕੁਲਾਂ ਤੋਂ ਸੇਵਾ ਕਰਦੇ ਆ ਰਹੇ ਨੇ। ਮੰਦਿਰ ਦੇ ਵਿੱਚ ਲੰਗਰ ਦੀ ਸੇਵਾ ਹੁੰਦੀ ਏ। ਔਰ ਵੀ ਕਈ ਤਰ੍ਹਾਂ ਦਾ ਇੱਥੇ ਦੇਖੋ ਝੂਲੇ ਲੱਗੇ ਨੇ ਬੱਚਿਆਂ ਦੀ ਖੁਸ਼ੀ ਵਾਸਤੇ। ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਤੁਸੀਂ ਉਤਸ਼ਾਹ ਦੇਖ ਸਕਦੇ ਹੋ, ਜਿਹਦਾ ਕੋਈ ਪਾਰ ਨਹੀਂ ਹੈਗਾ।
ਕਿੰਨੇ ਦਿਨ ਮੇਲਾ ਚੱਲਦਾ ਹੈ?
ਦੇਖੋ ਜੀ, ਮੇਲਾ ਜਿਹੜਾ ਉਹ 5 ਦਿਨ ਦਾ ਹੁੰਦਾ ਹੈ।
ਇਹ ਨੌਮੀ ਤੋਂ ਲੈ ਕੇ ਅਪਰਾ ਇਕਾਦਸ਼ੀ ਨੂੰ ਜਿਹੜਾ ਮੇਨ ਮੇਲਾ ਜਿਹੜਾ ਅੱਜ ਹੈਗਾ ਔਰ ਦਵਾਦਸ਼ੀ ਤੇ ਰੋਸਤੀ 3 ਦਿਨ ਮੇਲਾ ਹੁੰਦਾ, ਜਦਕਿ ਮੇਲਾ ਜਿਹੜਾ 10-15 ਦਿਨ ਚੱਲਦਾ ਹੈ।
ਕੀ ਸੰਗਤਾਂ ਨੂੰ ਵੇਖਦੇ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਸਾਰੇ ਸੰਗਤਾਂ ਨੂੰ ਕੀ, ਮੈਂ ਤੇ ਮਹਾਰਾਣੀ ਅੱਗੇ ਗੁਜ਼ਾਰਿਸ਼ ਕਰਾਂਗਾ, ਭਗਵਤੀ ਅੱਗੇ ਅਰਦਾਸ ਕਰਾਂਗਾ ਕਿ ਜਿਹੜਾ ਜਿਹੜਾ ਵੀ ਭਗਤ ਤੇਰੇ ਕੋਲ ਜੋ ਜੋ ਅਰਦਾਸ ਲੈ ਕੇ ਆਉਂਦਾ ਜੀ, ਅਰਦਾਸ ਪ੍ਰਵਾਨ ਕਰੋ ਔਰ ਉਹਨਾਂ ਨੂੰ ਖੁਸ਼ੀਆਂ ਬਖਸ਼ੋ, ਤਾਂ ਜੋ ਮਹਾਰਾਣੀ ਦੇ ਦਰਬਾਰ ਤੇ ਫੇਰ ਆ ਕੇ ਨਤਮਸਤਕ ਹੋਣ। ਜੈ ਮਾਤਾ ਦੀ।